ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਆ। ਉਹਨਾਂ ਵਿੱਚੋਂ ਦੋ ਤਾਂ ਤਾਜ਼ੀਆਂ ਸੂਈਆਂ ਤੇ ਦੋ ਹਜੇ ਗੱਭਣਾਂ, ਥੋੜੇ ਥੋੜੇ ਦਿਨ ਲੈਂਦੀਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾ ਜੀ। ਮੇਰਾ ਕੰਟੈਕਟ ਨੰਬਰ ਹੈਗਾ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਕਿਵੇਂ ਚੱਲਦਾ ਜੀ ਕੰਮ ਕਾਰ?
ਵਧੀਆ ਚੱਲਦਾ ਜੀ।
ਨਾਮ ਤੇ ਐਡਰੈਸ ਬੋਲ ਦਿਓ ਆਪਣਾ।
ਨਾਮ ਹਰਮੀਤ ਸਿੰਘ ਜੀ, ਪਿੰਡ ਸੁਖਾਨਾ ਤੇ ਜ਼ਿਲ੍ਹਾ ਮੋਗਾ ਜੀ।
ਠੀਕ ਆ।
ਹਾਂਜੀ।
ਨੇੜੇ ਪਿੰਡ ਕਿਹੜਾ ਰਹਿ ਜਾਂਦਾ ਵੀਰੇ?
ਨੇੜੇ ਆਪਣੇ ਭਗਤਾ ਭਾਈ ਹੈ ਜੀ, ਬਰਗਾੜੀ ਹੈ ਜੀ, ਬਾਜਾ ਖਾਨਾ ਨੇੜੇ ਹੈ ਜੀ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ ਵੀਰੇ।
ਮੋਬਾਈਲ ਨੰਬਰ 9877432784 ਜੀ।
ਠੀਕ ਆ, ਇਹ ਬਾਈ ਦਾ ਕੰਟੈਕਟ ਨੰਬਰ ਆ।
ਹਾਂਜੀ
ਬਾਈ ਇੱਧਰੋਂ ਸਟਾਰਟ ਕਰੀਏ।
ਹਾਂਜੀ, ਇੱਧਰੋਂ ਹੀ।
ਜਿਹੜੀ ਬਾਈ ਆਪਾਂ ਪਹਿਲੇ ਨੰਬਰ ਤੇ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਆ?
ਇਹ ਵੀਰ ਜੀ ਦੂਜਾ ਸੂਆ ਸੂ ਰਹੀ ਹੈ ਜੀ।
ਠੀਕ ਆ, ਦੂਜਾ ਸੂਆ ਸੂਈ ਹੈਗੀ।
ਹਾਂਜੀ ਹਾਂਜੀ।
ਕਦੋਂ ਸੂਈ ਆ ਵੀਰੇ?
ਇਹ ਵੀਰੇ ਮਤਲਬ ਤਾਂ ਸੁਬਾਹ ਸੂਈ ਹੈਗੀ 2 ਵਜੇ ਜੀ, 2:30 ਵਜੇ ਬਸ।
ਠੀਕ ਆ, ਤੇ ਕੀ ਰਿਕਾਰਡ ਆ ਬਾਈ ਪਿਛਲੇ ਸੂਏ?
ਇਹ ਬਈ 25-26 ਕਿਲੋ ਦਾ ਪਲੂਣ ਦਾ
ਪਲੂਣ ਨੇ 25-26 ਲੀਟਰ ਪਾਇਆ ਤੇ ਐਤਕੀ ਐਸਟੀਮੇਟ ਕਿੰਨਾ ਕੁ ਪਾਇਆ?
ਹਾਂ ਪਾਇਆ ਜੀ। ਐਰਕੀ ਆਸ ਤਾਂ ਮਤਲਬ 30 ਕਿਲੋ ਦੀ ਹੈ ਜੀ ਐਰਕੀ।
ਠੀਕ ਆ, ਤੇ ਕਿੰਨਾ ਕੁ ਬੋਲਾ ਕੱਢਤਾ ਵੀਰੇ ਫਿਰ?
ਹਾਂਜੀ। ਬੋਲਾ ਜੀ ਮਤਲਬ ਵੀ 3 ਕਿਲੋ ਕੱਢਿਆ ਜੀ, ਬਾਹਲਾ ਨਹੀਂ।
ਤੇ ਬੱਚਾ ਕੀ ਦਿੱਤਾ ਵੀਰੇ?
ਬੱਚਾ ਵੱਛੀ ਹੈ ਜੀ, ਬਹੁਤ ਚੰਗੀ ਇੰਪੋਰਟਡ ਚੰਗੇ ਸੀਮਨ ਦੀ ਵੱਛੀ ਹੈ, ਬਹੁਤ ਵੱਡੀ ਵੱਛੀ ਹੈ ਜੀ।
ਬੱਸੀ, ਸਹੀ ਗੱਲ ਆ ਬਾਈ, ਬਹੁਤ ਵੱਡੀ ਵੱਛੀ ਨੂੰ ਜਨਮ ਦਿੱਤਾ ਹਨਾ, ਬਹੁਤ ਚੰਗੀ ਆ ਤੇ ਬਰੀਡ ਵਾਲੀ ਵੱਛੀ ਆ।
ਹਾਂਜੀ ਹਾਂਜੀ ਹਾਂਜੀ
ਖੈਰ ਆਪ ਵੀ ਬਹੁਤ ਬਰੀਡ ਆ ਹਨਾ ਬਾਈ।
ਹਾਂਜੀ ਹਾਂਜੀ
ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਪਿਆਰੀ ਆ, ਬੋਦੀ ਵਾਦੀ ਨਾ ਫੁੱਲ ਚੰਗੀ ਆ। ਬਾਕੀ ਥਣ ਚੈੱਕ ਕਰ ਲਓ, ਪੂਰਾ ਮਟਾਈ ਵਾਲਾ ਥਣ ਆ, ਗੁੱਲਿਆ ਵਾਲਾ ਥਣ ਆ, ਪੂਰੀ ਵਿੱਥੀ ਦਾ ਥਣ ਲੱਗਿਆ ਹਨਾ।
ਹਾਂਜੀ ਹਾਂਜੀ ਬਾਈ।
ਨਾੜਾਂ ਨੂੜਾਂ ਨਾ ਬਾਈ ਫੁੱਲ ਬਰੀਕੀ ਤੇ ਜਿਹਨੂੰ ਆਪਾਂ ਕਹਿ ਦਈਏ, ਕਿਸੇ ਪਾਸੇ ਕੋਈ ਕੱਚ ਨਹੀਂ ਵੀਰੇ।
ਹਾਂ, ਬਹੁਤ ਚੰਗੀ ਵਹਿੜ ਹੈ ਜੀ, ਦੁੱਧ ਵਾਲਾ ਜਾਨਵਰ ਆ, ਬਰੀਡ ਵਾਲਾ।
ਦੁੱਧ ਵਾਲਾ ਜਾਨਵਰ ਆ ਬਾਈ, ਬਰੀਡ ਵਾਲਾ, ਫੁੱਲ ਵਾਲਾ।
ਹਾਂਜੀ
ਤੇ ਖੋਲ ਦੇ ਭਰਾ, ਤੋਰ ਦੇ ਮਾੜੀ ਜੀ ਖੋਲ ਕੇ। ਤੇ ਐਤਕੀ ਬਾਈ ਕਿੰਨਾ ਕੁ ਮਤਲਬ ਕਿ ਦੁੱਧ ਦੇ ਦੂਗੀ?
ਬਈ ਜੀ, ਉਮੀਦ ਤਾਂ 30 ਕਿਲੋ ਦੀ ਆਪਾਂ ਨੂੰ ਜਾਨ ਵਾਲੀ।
ਬਾਕੀ ਦੇ ਵੀ ਦਊ ਹਨਾ, ਜਿਵੇਂ ਜਾਨ ਆ।
ਹਾਂ ਹਾਂਜੀ ਹਾਂਜੀ, ਜਾਨ ਜੂਨ ਵਾਲੀ, ਬਾਕੀ ਨਵਾਂ ਹਾਣ ਹੈ ਜੀ।
ਬਾਕੀ ਬਾਈ ਚਮਕ ਦੇਖ ਲਓ ਬੈੜ ਚ ਤੇ ਸਨੱਖ ਪੁਣਾ ਨਾ ਫੁੱਲ ਆ ਗਿਆ ਕਿ ਨਹੀਂ ਵੀਰੇ?
ਹਾਂਜੀ ਹਾਂਜੀ, ਬਾਕੀ ਸੀਲ ਸਲੱਗ ਬਹੁਤ ਹੈ ਜੀ।
ਠੀਕ ਆ, ਸੀਰੀਅਸ ਲੱਗ ਬਾਈ ਕਹਿੰਦਾ ਫੁੱਲ ਆ ਬਾਈ।
ਹਾਂਜੀ, ਬਹੁਤ ਸੀਲ ਹੈ ਜੀ। ਹਾਂਜੀ
ਨਾੜ ਬਾਈ ਚੈੱਕ ਕਰ ਲਓ, ਦੁੱਧ ਵਾਲੀ ਨਾ ਫੁੱਲ ਚੰਗੀ ਆ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਤੇ ਥਣ ਲੱਗਿਆਗਾ। ਤੇ ਮੇਨ ਗੱਲ ਬਾਈ ਬੱਚਾ ਵੱਛੀ ਆ, ਵੱਛੀ ਨੇ ਵੀ ਨਾਲ ਹੀ ਸਾਲ ਡੂਢ ਸਾਲ ਤੱਕ ਤਿਆਰ ਹੋ ਜਾਣਾ।
ਹਾਂਜੀ।
ਤੇ ਕੀ ਮੁੱਲ ਆ ਬਾਈ ਫਿਰ ਜਾਇਜ਼ ਆ?
ਇਹ ਬਾਈ ਜੀ ਲੈਣ ਦੇਣ ਦਾ 95,000 ਰੁਪਏ ਜੀ।
ਠੀਕ ਆ, 95,000 ਰੁਪਇਆ ਮੁੱਲ ਆ, ਬਾਕੀ ਮਾਣ ਤਾਣ ਹੋ ਜੂ ਭਰਾ।
ਹਾਂਜੀ, ਬਸ ਥੋੜਾ ਬਹੁਤ ਜੀ ਆਪਾਂ ਉਨੇ ਜਾਇਜ਼ ਜਿਹਾ ਹੀ ਮੁੱਲ ਕਰਿਆ ਜੀ ਬਾਹਰ ਦੇ ਹਿਸਾਬ ਨਾਲ।
ਠੀਕ ਆ, ਧਾਰਾਂ ਮਾਰੋਗੇ ਵੀਰੇ?
ਹਾਂਜੀ ਹਾਂਜੀ ਹਾਂ, ਮਾਰ ਦੇਣੇ ਵੀਰੇ।
ਮਾਰ ਦੋ ਵੀਰੇ। ਲੈ ਬਾਈ ਠੰਡੀ ਸੀਲ ਚੈੱਕ ਕਰ ਲਓ, ਜਮਾ ਪੈਰ ਨਹੀਂ ਚੱਕਿਆ ਹਨਾ, ਜਿਵੇਂ ਖੜੀ ਆ ਉਵੇਂ ਹੀ ਖੜੀ ਆ, ਕੋਈ ਚੱਕਰ ਨਹੀਂ।
ਹਾਂ, ਬਹੁਤ ਚੰਗਾ ਚੋਣ ਹੈ ਜੀ, ਕਾਸੇ ਦੀ ਲੋੜ ਨਹੀਂ।
ਠੀਕ ਆ, ਲੈ ਬਾਈ ਧਾਰ ਚੈੱਕ ਕਰ ਲਓ, ਬਹੁਤ ਚੰਗੀ ਧਾਰ ਆ ਹਨਾ।
ਹਾਂਜੀ ਹਾਂਜੀ
ਥੱਲੇ ਪਤਾ ਲੱਗਦਾ ਬਾਈ ਖੜਕੇ ਹੁੰਦੇ ਦਾ ਨਾ ਚਵਾਈ ਦਾ ਵੀ।
ਹਾਂ, ਬਾਕੀ ਦੁੱਧ ਵਾਲਾ ਡੰਗਰ ਹੈ ਜੀ।
ਹਾਂ ਬਾਈ ਦੁੱਧ ਵਾਲਾ ਡੰਗਰ ਆ।
ਹਾਂਜੀ
ਬਾਕੀ ਥੋੜਾ ਘਣਾ ਫਿਰ ਮਾਨਤਾਨ ਹੋ ਜੂ।
ਹਾਂ, ਬਹੁਤ ਥੋੜਾ ਘਣਾ ਹੋ ਜੀ ਆਏ ਦਾ।
ਠੀਕ ਆ ਵੀਰੇ।
ਹਾਂਜੀ ਹਾਂਜੀ।
ਅੱਗੇ ਵੀਰੇ 2 ਨੰਬਰ ਤੇ ਇਹ ਕਿਹੜਾ ਸੂਆ ਸੂੰਦੀ ਆ?
ਇਹ ਵੀਰੇ ਦੂਜਾ ਸੂਆ ਸੂਣ ਵਾਲੀ ਹੈ।
ਕਿੰਨਾ ਟਾਈਮ ਬਾਕੀ ਆ ਵੀਰੇ?
ਮਤਲਬ ਇਹ 8 ਦਿਨ ਪਏ ਜੀ ਹਜੇ।
8 ਦਿਨ ਪਏ ਆ।
ਹਾਂਜੀ।
ਕੀ ਰਿਕਾਰਡ ਆ ਵੀਰੇ ਦੁੱਧ ਦਾ ਪਿਛਲੇ?
ਇਹਦਾ ਜੀ ਮਤਲਬ 23-24 ਕਿਲੋ ਦਾ ਪਲੂਣ ਦਾ ਰਿਕਾਰਡ ਜੀ।
23-24 ਲੀਟਰ ਪਲੂਨ ਨੇ ਪਾਇਆਗਾ।
ਹਾਂਜੀ ਹਾਂਜੀ।
ਬਾਕੀ ਕੱਦ ਵੱਡ ਬਹੁਤ ਆ ਯਾਰ, ਚੈੱਕ ਕਰਾਈ ਮਾੜਾ ਜਿਹਾ ਖੜ ਕੇ ਬਾਈ।
ਬਹੁਤ ਹੀ ਬਹੁਤ ਵੱਡੀ ਵਹਿੜ ਹੈ ਜੀ ਫਾਰਮ ਵਾਲੀ।
ਸਹੀ ਗੱਲ ਆ, ਫੁੱਲ ਵੱਡੀ ਵੈੜ ਆ, ਫੁੱਲ ਬਰੀਡ ਆ। ਤੋਰਾ ਤਾਰਾ ਚੈੱਕ ਕਰ ਲਓ, ਇੱਕ ਨੰਬਰ ਆ। ਬਾਕੀ ਥਣ ਬਹੁਤ ਕਮਾਲ ਦਾ ਲੱਗਿਆ ਵੀਰੇ ਹਨਾ।
ਹਾਂ, ਥਣ ਬਹੁਤ ਚੰਗਾ ਜੀ।
ਅੱਡਰ ਵੀ ਕਰਮ ਵਾਲੀ ਪੰਡਾ ਬੰਨ ਕੇ ਤਿਆਰ ਹੋ ਕੇ ਸੂਗੀ ਜਦੋਂ ਸੂਣਾ ਹਨਾ।
ਹਾਂਜੀ ਹਾਂਜੀ।
ਲੈ ਬਾਈ ਚੈੱਕ ਕਰ ਲਓ, ਕੱਲੀ ਕੱਚੀ ਕੱਚੀ ਪਈ ਹੈਗੀ, ਜਦੋਂ ਨੂੰ ਤਿਆਰ ਹੋਣਾ ਨਾ ਬਹੁਤ ਚੰਗੀ ਤਰ੍ਹਾਂ ਤਿਆਰ ਹੋ ਕੇ ਸੂਣਾਗਾ। ਨਾੜਾਂ ਨੂੜਾਂ ਬਰੀਕੀ ਚਾਦਰ ਤੇ ਚਮਕਦੀਆਂ ਹਨਾ ਨਾੜਾਂ, ਗੁਲਾਬੀ ਥਣ
ਹਾਂਜੀ ਹਾਂਜੀ। ਬਾਈ ਆਪਾਂ ਡੰਗਰ ਮਾੜਾ ਦੁੱਧ ਵਾਲਾ ਯਾਰ, ਇਹਦਾ ਪੱਲੇ ਪਾ ਕੇ ਅਗਲੇ ਇਹ ਲਈ ਦੇ ਜੀ।
ਉਹ ਹੈ ਯਾਰ ਲਈ ਦਾ ਬਾਈ, ਸਹੀ ਗੱਲ ਆ।
ਹਾਂਜੀ
ਤੇ ਬਰੀਡ ਫੁੱਲ ਆ, ਫਿੱਕੀ ਫੁੱਕੀ ਕਿਸੇ ਪਾਸੇ ਤੋਂ ਹੈ ਹੀ ਨਹੀਂ ਹਨਾ।
ਹਾਂਜੀ।
ਕੀ ਮੁੱਲ ਆ ਬਾਈ ਫਿਰ ਜਾਇਜ਼ ਇਹਦਾ?
ਇਹਦਾ ਜੀ 92,000 ਹੀ ਦੇਵਾਂਗੇ ਜੀ ਇਹ।
ਠੀਕ ਆ, 92,000 ਦੀ ਬਾਈ ਕਹਿੰਦਾ ਦੇ ਦਾਂਗੇ, ਬਾਕੀ ਮਾਣ ਤਾਣ ਹੋ ਜੂ।
ਹਾਂਜੀ। ਹਾਂ, ਥੋੜਾ ਬਹੁਤ ਹੋ ਜਾਊਗਾ ਜੀ।
ਠੀਕ ਆ ਵੀਰੇ।
ਹਾਂਜੀ।
ਤੇ ਕੀ ਉਮੀਦ ਆ ਕਿੰਨਾ ਕੁ ਪਾ ਦੂ ਐਤਕੀ?
ਮਤਲਬ 27-28 ਕਿਲੋ ਦੀ ਉਮੀਦ ਹੈ ਜੀ ਐਰਕੀ ਦੁੱਧ ਦੀ।
ਠੀਕ ਆ।
ਬਾਕੀ ਸੀਲ ਠੰਡੀ ਹੈ, ਜਿਵੇਂ ਮਰਜ਼ੀ ਬੈਠੇ ਰਹੋ। ਬਾਕੀ ਬਣੂ ਬਣੂ ਬਥੇਰੀ ਹੈ ਜੀ, ਕੱਚੀ ਹੈ।
ਲੈ ਬਾਈ ਸੀ ਬਣੂਗੀ ਤਾਂ ਸਹੀ ਗੱਲ ਆ, ਕੱਚੀ ਕੱਚੀ ਪਈ ਆ, ਜਦੋਂ ਸੂਣਾ ਨਾ ਚੰਗੀ ਤਰ੍ਹਾਂ ਤਿਆਰ ਹੋਣਾ ਬਾਈ।
ਹਾਂਜੀ ਹਾਂਜੀ। ਹਾਂ।
ਬਾਕੀ ਮੁੱਲ ਵੀ ਜਾਇਜ਼ ਆ ਹਨਾ, ਐਡੀ ਵੈੜ ਆ ਜਿਵੇਂ ਮੁੱਲ ਤਾਂ ਜਿੰਨਾ ਮਰਜ਼ੀ ਕਰ ਲਾ।
ਹਾਂਜੀ ਹਾਂਜੀ। ਹਾਂ ਹਾਂ, ਜਿੰਨਾ ਮਰਜ਼ੀ ਕਰ ਲਓ, ਕੱਦ ਕਾਠ ਬਥੇਰਾ ਜੀ, ਬਾਕੀ ਦੁੱਧ ਵਾਲਾ ਜਾਨਵਰ ਆ।
ਸਹੀ ਗੱਲ ਆ ਬਾਈ।
ਹਾਂਜੀ।
ਅੱਗੇ 3 ਨੰਬਰ ਬਾਈ,
ਇਹ ਬਾਈ ਜੀ ਸੂਆ ਦੂਜਾ ਜੀ।
ਐਰ ਸ਼ਹਿਰ ਆ ਗਈ।
ਹਾਂ, ਐਰ ਸ਼ਹਿਰ ਚ ਆ ਜਾਂਦੀ ਹੈ ਜੀ।
ਠੀਕ ਆ।
ਹਾਂਜੀ। ਮਤਲਬ ਵਹਿੜ ਇਹ ਵੀ ਪੂਰੇ ਵਧੀਆ ਦੁੱਧ ਵਾਲੀ ਆ, ਪਰ ਥੋੜੀ ਸੰਭਾਈ ਘੱਟ ਹੋਈ ਗਈ ਜੀ।
ਠੀਕ ਆ, ਮਤਲਬ ਇਹ ਸਵਾਈ ਚੁਆਈ ਵੀ ਆ।
ਹਾਂਜੀ। ਹਾਂ, ਬੇਸੰਭਾਈ ਚ ਆਈ ਵੀ, ਵਹਿੜ ਦੁੱਧ ਵਾਲੀ ਹੈ ਜੀ। ਮਤਲਬ ਵੀ 5-4 ਦਿਨ ਲੈਂਦੀ ਹੈ ਇਹ ਅਜੇ।
ਠੀਕ ਆ ਭਰਾ, ਖੋਲ ਦੇ ਇਹਨੂੰ ਵੀ, ਤੋੜ ਦੇ ਭਰਾ।
ਹਾਂਜੀ ਹਾਂਜੀ।
ਤੇ ਫੇਸ ਚੈੱਕ ਕਰ ਲਓ ਬਾਈ, ਬਹੁਤ ਪਿਆਰਾ ਹੈਗਾ।
ਬਹੁਤ ਸੋਹਣਾ ਜੀ।
ਐਰ ਸ਼ਹਿਰ ਬਰੀਡ ਆ ਹਨਾ, ਫੁੱਲ ਕੁਆਲਿਟੀ ਵਾਲੀ ਵੈੜ ਆ, ਕੱਲਾ ਕੱਲਾ ਥਣਾ ਬਾਈ, ਪੂਰੀ ਵਿੱਥੀ ਤੇ ਥਣ ਲੱਗਿਆ।
ਹਾਂਜੀ ਹਾਂਜੀ।
ਆਰਡਰ ਚੈੱਕ ਕਰ ਲਓ, ਆਰਡਰ ਵੀ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਹੈ।
ਹਾਂ, ਬਹੁਤ ਸੋਹਣਾ ਜੀ ਆ, ਸੀਲ ਠੰਡੀ ਹੈ ਜੀ ਪੂਰੀ, ਵਹਿੜ ਅੰਗ ਜੀ, ਐ ਨਹੀਂ ਕੋਈ ਗੱਲ।
ਲੈ ਬਾਈ ਬੈੜ ਆਂਗਾ ਹਨਾ, ਠੰਡੀ ਸੀਲ ਤਾਂ ਜਿਵੇਂ ਕਹਿਣਾ ਜਿਵੇਂ ਮਰਜ਼ੀ ਹੱਥ ਲਾਈ ਜਾਵੇ, ਕੋਈ ਚੱਕਰ ਹੀ ਨਹੀਂ ਹਨਾ।
ਹਾਂ ਹਾਂ, ਜਿਵੇਂ ਜਿਵੇਂ ਕੋਈ ਦਿੱਕਤ ਨਹੀਂ ਜੀ।
ਨਾੜਾਂ ਨੂੜਾ ਦੁੱਧ ਵਾਲੀ ਨਾੜ ਵੀ ਚੈੱਕ ਕਰ ਲਓ, ਫੁੱਲ ਚੰਗੀ ਆ।
ਹਾਂ
ਬਾਕੀ ਲੇਵੇ ਤੇ ਨਾ ਬਹੁਤ ਚੰਗੀਆਂ ਚਮਕਦੀਆਂ ਗੀਆਂ, ਸਫਾਈ ਬਹੁਤ ਆ ਯਾਰ ਆਰਡਰ ਤੇ ਹਨਾ।
ਹਾਂ, ਸਫਾਈ ਪੂਰੀ ਸਫਾਈ ਹੈ ਜੀ, ਐ ਨਹੀਂ ਗੱਲ। ਜਾਨਵਰ ਦੁੱਧ ਵਾਲਾ, ਲੰਮੀ ਲੰਮੀ ਬਹੁਤ ਹੈ ਜੀ।
ਖੜਮੀ ਖੁੜਮੀ ਲੰਮੀ ਲੰਮੀ ਦਾ ਸਹੀ ਗੱਲ ਆ ਬਾਈ, ਫੁੱਲ ਆ।
ਹਾਂਜੀ।
ਕੀ ਮੁੱਲ ਆ ਬਾਈ ਫਿਰ?
ਇਹ ਵੀਰੇ 65,000 ਦੇ ਦੇਂਗੇ ਆਪਾਂ, ਬਸ ਮਾੜਾ ਮੋਟਾ ਹੋ ਜਾਊਗਾ ਜੀ।
ਮਾਨ ਤਾਨ ਹੋ ਜੂ। ਠੀਕ ਆ ਵੀਰੇ, ਬਾਈ ਕਹਿੰਦਾ 65,000 ਦੀ ਦੇ ਦਿਆਂਗੇ ਬਾਈ, ਆਪਾਂ ਨੇੜੇ ਤੋਂ ਚੈੱਕ ਕਰਾ ਦਿੰਨੇ ਆ।
ਹਾਂਜੀ।
ਬਹੁਤ ਕਮਾਲ ਦਾ ਆਰਡਰ ਆ, ਫਿਕਸ ਜਿਹਾ ਹਵਾਨਾ ਤਿਆਰ ਕਰਦੀ ਆਉਂਦੀ।
ਹਾਂ, ਫਿਰ ਰੱਖੋ ਜੀ ਆ ਬਾਕੀ।
ਹਾਂ, ਟੁੱਟ ਮਾਇਆ ਨਹੀਂ ਹੋਊਗਾ ਹਨਾ।
ਹਾਂ, ਨਾੜਾ ਨੂੜਾ ਬਹੁਤ ਚੰਗੀ ਹੈ ਇਹਦੇ ਵੀ ਜੀ। ਹਾਂਜੀ।
ਬਹੁਤ ਚੰਗੀਆਂ ਬਾਈ, ਸਹੀ ਗੱਲ ਆ। ਫੇਸ ਵੀ ਚੈੱਕ ਕਰ ਲਓ, ਬਹੁਤ ਪਿਆਰਾ ਗਾ। ਅੱਗੇ ਬਾਈ ਲਾਸਟ, ਇਹ ਬਾਈ ਕਿਹੜਾ ਸੂਆ,
ਇਹ ਬਾਈ ਜੀ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਆ?
ਹਾਂ, ਇਹ ਮੰਨ ਲਓ ਜੀ ਕੱਲ ਵੀ ਸੁਬਾਹ ਦੀ ਸੂਈ ਵੀ ਆ, ਸਾਫ਼ ਕਰੀ ਵੀ ਅੱਜ। ਹਾਂਜੀ, ਆਪਾਂ ਚੱਲ ਵੀਡੀਓ ਦੇ ਨਾਲ ਪਾਤੀ।
ਠੀਕ ਆ, ਵੀ ਸਵੇਰੇ ਚੋਤੀ ਸੀ ਤੂੰ।
ਹਾਂ, ਚੋਤੀ ਚੋਈ ਵੀ ਇਹ ਜੀ।
ਠੀਕ ਆ, ਬੱਚਾ ਇਹਦੇ ਮਗਰ ਕੀ ਹੈ ਵੀਰੇ?
ਬੱਚਾ ਇਹਦੇ ਮਗਰ ਵੱਛਾ ਜੀ।
ਬੱਚਾ ਵੱਛਾ ਦਿੱਤਾਗਾ।
ਹਾਂਜੀ।
ਤੇ ਆਰਡਰ ਵੀ ਇਹਦਾ ਵੀ ਬਹੁਤ ਕਮਾਲ ਦਾ ਹਨਾ।
ਹਾਂ, ਬਹੁਤ ਸੋਹਣਾ ਜੀ। ਬਾਕੀ ਜਾਨ ਵਾਲੀ ਵਹਿੜ ਆ, ਇਹ ਨੀ ਗੱਲ।
ਠੀਕ ਆ, ਬਾਕੀ ਸਵੇਰ ਦੀ ਬਾਈ ਚਵਾਈ ਹੋਈ
ਚਵਾਈ ਹੋਈ ਵੀ ਆ ਬਾਈ, ਆ ਸਾਫ ਆ ਜਮਾ। ਇਹ ਤਾਂ ਵੀ ਆਪਾਂ ਚੱਲ ਵੀਡੀਓ ਤੇ ਪਾਤੀ, ਪਾਉਣੀ ਹੋਣੀ ਨਹੀਂ ਸੀ।
ਕੋਈ ਚਾਹਵਾਨ ਹੁੰਦਾ।
ਚਾਹਵਾਨ ਹੁੰਦਾ ਬਈ ਯਾਰ, ਹਾਂ।
ਠੀਕ ਆ, ਤੇ ਕਿੰਨਾ ਕੁ ਮਤਲਬ ਇਹ ਕੱਢਿਆ ਵੀਰੇ ਬੋਲਾ ਫਿਰ?
ਬੋਲਾ ਬਾਈ ਜੀ ਨੇ ਮੇਰੇ 16 5 ਕਿਲੋ ਕੱਢਿਆ ਜੀ।
ਠੀਕ ਆ।
ਹਾਂ, 17, 16 17 ਕਿਲੋ ਦੁੱਧ ਆਰਾਮ ਨਾਲ ਖੁੱਲਾ ਦੇ ਦੂਗੀ ਜੀ।
ਬਾਕੀ ਦੇ ਦੂਗੀ ਹਨਾ?
ਹਾਂ, ਬਾਕੀ ਆਪਣੇ ਕੋਲ ਬਣੀ ਬੁਣੀ ਬਹੁਤ ਚੰਗੀ ਸੀ, ਆਪਣੇ ਕੋਲ ਵੀਡੀਓ ਆ। ਜੇ ਕੋਈ ਭਰਾ ਮੰਗੂ ਤਾਂ ਆਪਾਂ ਪਾ ਵੀ ਦੇਵਾਂਗੇ ਉਹਨੂੰ ਜੀ।
ਠੀਕ ਆ ਵੀਰੇ।
ਹਾਂ, ਜੇਰ ਜੂਰ ਦੀ ਓਕੇ ਆ।
ਠੀਕ ਆ।
ਦੋਨਾਂ ਗਾਂਆਂ ਦੀ ਆਪਣੀ ਗਾਰੰਟੀ ਹੋਊ ਜੇਰ ਦੀ।
ਲੈ ਬਾਈ, ਅਡਰ ਚੈੱਕ ਕਰਾ ਦਿੰਦੇ ਆ।
ਹਾਂ, ਸੀਲ ਠੰਡੀ ਹੈ ਜੀ, ਕੋਈ ਆ ਦਿੱਕਤ ਨਹੀਂ, ਜਿਵੇਂ ਮਰਜ਼ੀ।
ਬਾਈ 10:30 ਦਾ ਟਾਈਮ ਹੋਇਆ ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ ਬਾਈ, ਚੰਗੀ ਤਰ੍ਹਾਂ ਹੀ ਮਤਲਬ ਕਿ ਸ਼ਾਮ ਤੱਕ ਬਹੁਤ ਵਧੀਆ ਬਣ।
ਹਾਂ, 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 ਬਹੁਤ ਸੋਹਣੀ ਬਣ ਜੂ ਜੀ।
ਕੀ ਮੁੱਲ ਆ ਬਾਈ ਫਿਰ?
ਇਹ ਬਾਈ ਜੀ 65,000 ਦੇ ਦੇਂਗੇ ਵੀ।
65,000 ਰੁਪਿਆ ਬਾਈ ਕਹਿੰਦਾ ਮੁੱਲ ਆ, ਬਾਕੀ ਮਾਣ ਤਾਣ ਹੋ ਜੂ
ਹਾਂ, ਥੋੜਾ ਬਹੁਤ ਹੋ ਜਾਊਗਾ ਜੀ, ਬਾਹਲਾ ਨਹੀਂ, ਆਪਾਂ ਉਨੇ ਕੁ ਮੁੱਲ ਕਰੇ ਜੀ।
ਸਹੀ ਗੱਲ ਆ ਵੀਰੇ, ਬਾਈ ਕਹਿੰਦਾ ਉਨਾ ਕੁ ਮਾਨ ਮੁੱਲ ਕਰਿਆਗਾ ਜਿੰਨਾ ਕੁ ਵੀ ਪਤਾ ਹੈਗਾ ਵਿਕੇ ਹਨਾ।
ਹਾਂਜੀ ਹਾਂਜੀ।
ਲੈ ਬਾਈ ਥਣ ਚੈੱਕ ਕਰ ਲਓ, ਬਹੁਤ ਚੰਗਾ ਗਾ। ਚਵਾਈ ਚੂਈ ਕਿਵੇਂ ਆ ਵੀਰੇ?
ਚਵਾਈ ਚੂਈ ਦੀ ਇੱਕ ਨੰਬਰ ਹੈ ਜੀ, ਨਿਆਣਾ ਪਾਉਣ ਦੀ ਵੀ ਨਹੀਂ ਲੋੜ, ਐਡੀ ਸੀਲ ਠੰਡੀ ਹੈ। ਬਾਕੀ ਦੁੱਧ ਵੀ ਮੱਝਾਂ ਵਰਗਾ ਜੀ ਇਹਦਾ।
ਠੀਕ ਆ ਵੀਰੇ।
ਹਾਂਜੀ ਹਾਂਜੀ।
ਦੁੱਧ ਵੀ ਬਾਈ ਕਹਿੰਦਾ ਮੱਝਾਂ ਵਰਗਾ, ਬਾਕੀ ਫੈਟ ਵੀ ਚੰਗੀ
ਹਾਂ ਹਾਂ, ਫੈਟ ਪੂਰੀ ਵਧੀਆ। ਹਾਂਜੀ ਹਾਂ।
ਬਾਈ ਰੇਟ ਘੱਟ ਹੋਊਗਾ ਮੱਝ ਨਾਲੋਂ ਕਿ ਨਹੀਂ?
ਹਾਂ, ਰੇਟ ਦਾ ਹੀ ਹੁਣ ਆਪਾਂ ਪਤਾ ਹੀ ਆ।
ਅੱਜ ਦੇ ਟਾਈਮ 'ਚ ਆਪਾਂ ਮੱਝ ਲਈਏ ਤਾਂ ਨਾਰਮਲ ਜਿਹੀ ਗੱਲ ਹੈਗੀ।
ਨਾਰਮਲ ਮੱਝ ਲੱਖ ਦੀ ਆਉਂਦੀ ਆ।
ਹਾਂ, ਲੱਖ ਤੋਂ ਘੱਟ ਆਉਂਦੀ ਬਾਕੀ ਫੈਟ ਚੰਗੀ ਆਊ ਨਾ ਗਰਮੀ
ਆਉਂਦੀ ਨਹੀਂ, ਆਉਂਦੀ ਨਹੀਂ। ਬਾਕੀ ਗਰਮੀ ਗੁਰਮੀ ਨਹੀਂ ਮੰਨਣ ਵਾਲਾ। ਹਾਂਜੀ ਹਾਂਜੀ।
ਦੋਨੇ ਮੌਸਮਾਂ 'ਚ ਚੱਲਣ ਵਾਲਾ ਪਸ਼ੂ ਅੱਗੇ।
ਹਾਂ, ਬਾਕੀ ਪਲੀਆਂ ਹੋਈਆਂ ਜੀ ਦਾਣੇ ਦੀਆਂ, ਨਹੀਂ ਗੱਲ ਕੋਈ।
ਇਹ ਤਾਂ ਹੈਗਾ ਬਾਈ, ਹਾਂ, ਸਹੀ ਗੱਲ ਆ। ਤੇ ਬਾਈ ਨਗ ਸੀਗੇ ਬਾਈ ਕੋਲੇ ਚਾਰ, ਆਪਾਂ ਚਾਰੇ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਉਂਦਾ ਨਾ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।